ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਸੂਟ ਦੇ ਪਲੇਟਾਂ ਪਾ ਕੇ ਦੱਸਾਂਗੇ ਕਿ ਆਪਣੀ ਲਾਈਨਿੰਗ ਵਾਲੇ ਸੂਟ ਦੇ ਸਹੀ ਪਲੇਟਾਂ ਕਿਸ ਤਰੀਕੇ ਨਾਲ ਪੈਂਦੀਆਂ, ਜਿਹਦੇ ਨਾਲ ਕਿ ਆਪਣੇ ਸੂਟ 'ਚ ਕੋਈ ਵੀ ਵਾਲ ਨਾ ਪਵੇ ਤੇ ਜਿਹੜੀ ਆਪਣੇ ਸੂਟ ਦੀ ਫਿਟਿੰਗ ਬਿਲਕੁਲ ਪਰਫੈਕਟ ਆਵੇ। ਠੀਕ ਹੈ ਜੀ। ਹਾਂਜੀ, ਦੇਖੋ ਆਪਾਂ ਪਲੇਟਾਂ ਦੇ ਨਿਸ਼ਾਨ ਲਾ ਲਏ ਆ। ਇਹ ਵਾਲੇ ਨਿਸ਼ਾਨ ਆਪਣੇ ਪਲੇਟਾਂ ਦੇ ਆ, ਸਿੱਧੀਆਂ ਪਲੇਟਾਂ ਹੋਈਆਂ, ਸਾਈਡ ਪਲੇਟਾਂ ਹੋਈਆਂ। ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਇਹਨਾਂ ਪਲੇਟਾਂ ਨੂੰ ਕੱਚੀਆਂ ਕਰਨਾ ਇੱਕ ਵਾਰੀ। ਠੀਕ ਹੈ ਜੀ। ਕੱਚੀਆਂ ਕਰਨ ਤੋਂ ਬਿਨਾਂ ਤੁਸੀਂ ਪਲੇਟਾਂ ਨਹੀਂ ਪਾਉਣੀਆਂ। ਦੇਖੋ, ਇਸ ਤਰੀਕੇ ਨਾਲ ਕੱਚੀਆਂ ਕਰਾਂਗੇ ਆਪਾਂ। ਆਪਣੇ ਸੂਟ ਦੇ ਉੱਪਰ ਇਸ ਤਰੀਕੇ ਨਾਲ ਲਾਈਨਿੰਗ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਤੇ ਇਹ ਵਾਲੇ ਨਿਸ਼ਾਨ ਜਿਹੜੇ ਹੈਗੇ ਆਪਣੀ ਲਾਈਨਿੰਗ ਤੇ ਲੱਗੇ ਹੋਏ ਆ। ਠੀਕ ਹੈ ਜੀ। ਤੇ ਆਪਾਂ ਜਿਹੜੀ ਸਿੱਧੀ ਪਲੇਟ ਪਾਉਣੀ, ਆਪਣੇ ਨਿਸ਼ਾਨ ਲੱਗੇ ਹੋਏ ਆ, ਤੇ ਇਸ ਨਿਸ਼ਾਨ ਦੇ ਉੱਪਰ ਆਪਾਂ ਇਸ ਤਰੀਕੇ ਨਾਲ ਇੱਕ ਸਿਲਾਈ ਲਾ ਦਾਂਗੇ। ਇਸ ਤਰੀਕੇ ਨਾਲ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਉੱਪਰ ਸਿਲਾਈ ਲਾ ਲੈਣੀ ਹੈ। ਠੀਕ ਹੈ ਜੀ। ਤੇ ਜਿਹੜਾ ਆਪਣੇ ਲਾਈਨਿੰਗ ਵਿੱਚ ਵੀ ਕੋਈ ਵਾਲ ਨਹੀਂ ਹੋਣਾ ਚਾਹੀਦਾ, ਬਿਲਕੁਲ ਆਪਣੀ ਲਾਈਨਿੰਗ ਤੇ ਕੱਪੜਾ ਬਰਾਬਰ ਬਰਾਬਰ ਹੋਣੇ ਚਾਹੀਦੇ ਆ। ਠੀਕ ਹੈ ਜੀ। ਧਾਗਾ ਕਟਿੰਗ ਕਰਾਂਗੇ ਇਸ ਤਰੀਕੇ ਨਾਲ। ਇਸ ਤੋਂ ਬਾਅਦ ਸੇਮ ਸਿੱਧੀ ਪਲੇਟ ਵੀ ਪਾਵਾਂਗੇ ਇਸ ਤਰੀਕੇ ਨਾਲ ਹੀ ਆਪਾਂ। ਇੱਥੇ ਆਪਾਂ ਇਸ ਤਰੀਕੇ ਨਾਲ ਸਟਾਰਟ ਕਰਾਂਗੇ। ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਸਿੱਧੀ ਲਾਈਨ ਲਾਈ ਹੋਈ ਹੈ, ਇਹਦੇ ਉੱਪਰ ਆਪਾਂ ਸਿੱਧੀ ਸਿਲਾਈ ਲਾ ਦੇਣੀ ਹੈ। ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਆਪਦੇ ਕੱਪੜੇ 'ਚ ਕੋਈ ਵਾਲ ਨਹੀਂ ਹੋਣਾ ਚਾਹੀਦਾ। ਇਸ ਤੋਂ ਬਾਅਦ ਜਿਹੜੀ ਕਮਰ ਵਾਲੀ ਪਲੇਟ ਆ, ਇੱਥੇ ਵੀ ਆਪਾਂ ਸਿੱਧੀ ਸਿਲਾਈ ਲਾ ਦੇਣੀ ਹੈ ਇਸ ਤਰੀਕੇ ਨਾਲ। ਜਿਹੜੇ ਆਪਾਂ ਪਲੇਟਾਂ ਦੇ ਨਿਸ਼ਾਨ ਲਾਏ ਹੋਣਗੇ, ਉੱਪਰ ਉੱਪਰ ਸਿਲਾਈ ਲਾਉਣੀ ਆ। ਠੀਕ ਹੈ ਜੀ। ਆਪਣੀ ਸਿੱਧੀਆਂ ਸਿਲਾਈਆਂ ਲੱਗ ਗਈਆਂ, ਜਿਹੜਾ ਕਿ ਕੱਪੜਾ ਆਪਣਾ ਪੂਰਾ ਮਜ਼ਬੂਤ ਹੋ ਗਿਆ। ਹੁਣ ਆਪਾਂ ਪਲੇਟ ਪਾਵਾਂਗੇ ਜਦੋਂ, ਇੱਥੋਂ ਆਪਣਾ ਕੱਪੜਾ ਅਲੱਗ ਨਹੀਂ ਰਹੂਗਾ। ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਕੱਚੀਆਂ ਪਲੇਟਾਂ ਨਹੀਂ ਕਰਦੇ, ਆਪਾਂ ਜਦੋਂ ਇਸ ਤਰੀਕੇ ਨਾਲ ਪਲੇਟ ਪਾਉਣੇ ਆ, ਅੱਧਾ ਕੱਪੜਾ ਆਪਣਾ ਪਲੇਟ ਦੇ ਵਿੱਚੋਂ ਬਾਹਰ ਨਿਕਲ ਜਾਂਦਾ। ਤੇ ਇਸ ਤਰ੍ਹਾਂ ਪਲੇਟਾਂ ਪਾਉਣ ਦੇ ਨਾਲ ਆਪਣਾ ਕੱਪੜਾ ਪਲੇਟ ਦੇ ਵਿੱਚੋਂ ਬਿਲਕੁਲ ਬਾਹਰ ਨਹੀਂ ਨਿਕਲਦਾ। ਤੇ ਆਪਾਂ ਇਸ ਤੋਂ ਬਾਅਦ ਕੀ ਕਰਨਾ, ਦੇਖੋ ਜੀ, ਇਸ ਕੱਪੜੇ ਨੂੰ ਇਸ ਤਰੀਕੇ ਨਾਲ ਚੁੱਕ ਲੈਣਾ ਇਸ ਤਰ੍ਹਾਂ। ਠੀਕ ਹੈ ਜੀ। ਤੇ ਇੱਥੋਂ ਆਪਣੀ ਪਲੇਟ ਪਾਉਣੀ ਆਪਾਂ ਸਟਾਰਟ ਕਰਾਂਗੇ।
ਦੇਖੋ, ਆਪਣੀ ਸਿੱਧੀ ਪਲੇਟ ਪੈ ਗਈ ਹੈ ਤੇ ਬਿਲਕੁਲ ਸਾਰਾ ਕੱਪੜਾ ਦੇਖੋ ਆਪਣਾ ਵਿੱਚ ਆਇਆ। ਠੀਕ ਹੈ, ਦੇਖੋ ਸਿੱਧੀ ਪਲੇਟ ਦੇ ਵਿੱਚ ਸਾਰਾ ਕੱਪੜਾ ਆਪਣਾ ਵਿੱਚ ਆਇਆ, ਕੋਈ ਵੀ ਕੱਪੜਾ ਆਪਣਾ ਬਾਹਰ ਨਹੀਂ ਰਹਿ ਗਿਆ। ਠੀਕ ਹੈ ਜੀ, ਇਹ ਤਾਂ ਹੀ ਇਸ ਤਰੀਕੇ ਨਾਲ ਕੱਪੜਾ ਸਾਰਾ ਆਪਣਾ ਵਿੱਚ ਆਇਆ ਜੇ ਆਪਾਂ ਪਲੇਟ ਇਸ ਤਰੀਕੇ ਨਾਲ ਕੱਚੀ ਕੀਤੀ ਹੋਈ ਹੈ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਸਾਈਡ ਵਾਲੀ ਪਲੇਟ ਪਾਵਾਂਗੇ। ਇਸ ਤਰੀਕੇ ਨਾਲ ਕੱਪੜਾ ਚੱਕਾਂਗੇ ਆਪਾਂ। ਠੀਕ ਹੈ ਜੀ, ਦੇਖੋ ਸਾਈਡ ਵਾਲੀ ਪਲੇਟ ਵੀ ਆਪਣੀ ਕਿੰਨੀ ਸੋਹਣੀ ਪਈ ਹੈ ਤੇ ਸਾਰਾ ਕੱਪੜਾ ਆਪਣਾ ਦੇਖੋ ਬਿਲਕੁਲ ਵਿੱਚ ਆਇਆ ਪਲੇਟ ਦੇ। ਠੀਕ ਹੈ ਜੀ, ਕਮਰ ਵਾਲੀ ਪਲੇਟ। ਠੀਕ ਹੈ, ਦੇਖੋ ਆਪਣੀ ਮੋਢੇ ਵਾਲੀ ਪਲੇਟ ਵੀ ਪੈ ਗਈ ਹੈ ਤੇ ਬਿਲਕੁਲ ਸਾਰਾ ਕੱਪੜਾ ਇਸ ਤਰੀਕੇ ਨਾਲ ਵਿੱਚ ਆਇਆ। ਵੇਖੋ, ਕਿਤੇ ਵੀ ਆਪਣਾ ਖਾਲੀ ਕੱਪੜਾ ਨਹੀਂ ਆਇਆ ਵੀ ਬਾਹਰ ਰਹਿ ਗਿਆ ਆਪਣਾ ਕੱਪੜਾ ਪਲੇਟ ਤੋਂ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਆਹ ਵਾਲੀ ਕੱਚੀ ਸਿਲਾਈ ਲਾਈ ਸੀਗੀ, ਦੇਖੋ ਇਹਨੂੰ ਆਪਾਂ ਉਧੇੜ ਦਾਂਗੇ ਇਸ ਤਰੀਕੇ ਨਾਲ, ਇਸ ਤਰੀਕੇ ਨਾਲ। ਦੇਖੋ ਜੀ, ਆਪਣੇ ਕੋਈ ਵੀ ਨਿਸ਼ਾਨ ਨਹੀਂ ਇੱਥੇ ਹੈਗਾ ਵੀ ਆਪਾਂ ਕੱਚੀ ਸਿਲਾਈ ਲਾਈ ਸੀ, ਆਪਣਾ ਕਿਤੇ ਵੀ ਧਾਗਾ ਨਹੀਂਗਾ। ਤੇ ਇਸ ਤਰ੍ਹਾਂ ਇੱਥੋਂ ਵੀ ਆਪਾਂ ਇਹਨੂੰ ਉਧੇੜ ਦਿਆਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਤੇ ਸਿੱਧੀ ਪਲੇਟ ਦੇ ਵਿੱਚੋਂ ਵੀ ਇਸ ਤਰੀਕੇ ਨਾਲ ਆਪਾਂ ਸਿਲਾਈ ਉਧੇੜ ਦਾਂਗੇ ਸਾਰੀ। ਲਓ ਜੀ, ਦੇਖੋ ਆਪਣੀ ਲਾਈਨਿੰਗ ਵਾਲੇ ਸੂਟ ਦੇ ਪਲੇਟਾਂ ਕਿੰਨੀਆਂ ਸੋਹਣੀਆਂ ਪਈਆਂ। ਨਾ ਤਾਂ ਆਪਣੇ ਇਸ ਕੱਪੜੇ 'ਚ ਕੋਈ ਵੀ ਵਾਲ ਹੈ, ਨਾ ਇਸ ਮੋਢੇ ਵਾਲੇ ਕੱਪੜੇ 'ਚ ਕੋਈ ਵਾਲ ਹੈ ਤੇ ਨਾ ਹੀ ਆਪਣੇ ਕਮਰ ਵਾਲੇ ਕੱਪੜੇ 'ਚ ਕੋਈ ਵੀ ਵਾਲ ਹੈ। ਠੀਕ ਹੈ ਜੀ, ਵੇਖੋ ਬਹੁਤ ਸੋਹਣੀਆਂ ਪਲੇਟਾਂ ਪਈਆਂ ਆਪਣੀਆਂ ਤੇ ਪੁੱਠੀ ਸਾਈਡ ਤੋਂ ਵੀ ਆਪਣੀ ਪਲੇਟਾਂ ਦੀ ਬਹੁਤ ਸਫਾਈ ਆ। ਤੇ ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਇੱਧਰਲੀ, ਇਸ ਤੋਂ ਬਾਅਦ ਦੂਸਰੀ ਸਾਈਡ ਤੇ ਵੀ ਪਲੇਟਾਂ ਪਾ ਲਾਂਗੇ। ਤੇ ਹਾਂਜੀ, ਅਗਰ ਤੁਹਾਨੂੰ ਮੇਰੀ ਪਲੇਟਾਂ ਵਾਲੀ ਵੀਡੀਓ ਸਮਝ ਆ ਗਈ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।